ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਨੌਜਵਾਨ ਵੀਰ ਹੈ ਭਲਵਾਨ ਜਰਮਨ, ਉਹਨੇ ਜੋ ਹਿੰਮਤ ਤੇ ਦਲੇਰੀ ਵਿਖਾਈ ਸੀ, ਉਹਦਾ ਹਾਲ ਚਾਲ ਪੁੱਛਣ ਵਾਸਤੇ ਅਮਨਦੀਪ ਹਸਪਤਾਲ ਦੇ ਮਾਲਕ ਡਾਕਟਰ ਅਵਤਾਰ ਸਿੰਘ ਹੋਰਾਂ ਨਾਲ ਮੈਂ ਗੱਲਬਾਤ ਕੀਤੀ ਹੈ। ਗੁਰੂ ਸਾਹਿਬ ਦੀ ਬੜੀ ਕਿਰਪਾ ਬਖਸ਼ਿਸ਼ ਹੋਈ ਹੈ ਕਿ he is out of danger ਔਰ ਉਹਦੀ ਸਿਹਤ ਦਾ ਜਿੱਥੇ ਪਤਾ ਲਿਆ, ਉੱਥੇ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਹਰਪਿੰਦਰ ਸਿੰਘ ਸਰਪੰਚ, ਜਿਹਦੀ ਦਿਨ ਦਿਹਾੜੇ ਆਪਦੇ ਪਰਿਵਾਰ ਦੀ ਖੁਸ਼ੀ 'ਚ ਇਹ ਸਮੁੱਚਾ ਪਰਿਵਾਰ ਸ਼ਾਮਿਲ ਹੋਇਆ ਸੀ ਔਰ ਉਹ ਖੁਸ਼ੀ ਦਾ ਮੌਕਾ ਇੱਕ ਮਾਤਮ ਦੇ ਮੌਕੇ 'ਚ ਬਦਲਿਆ। ਇਸ ਗੱਲ ਦਾ ਜਿੱਥੇ ਮੈਨੂੰ ਦੁੱਖ ਹੈ, ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ। ਹੁਣੇ ਵੀ ਜਰਮਨ ਦੱਸ ਰਿਹਾ ਸੀਗਾ ਕਿ ਉਹਦਾ 3 ਸਾਲ ਦਾ ਬੇਟਾ ਔਰ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ ਆ, ਉਹਦੇ ਵਾਸਤੇ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਔਰ ਡੀਜੀਪੀ ਪੰਜਾਬ ਜ਼ਿੰਮੇਵਾਰ ਹੈ। ਔਰ ਮੈਂ ਕੱਲ੍ਹ ਵੀ ਇਹ ਮੰਗ ਰੱਖੀ, ਅੱਜ ਮੈਂ ਉਸ ਮੰਗ ਨੂੰ ਫੇਰ ਦੁਹਰਾਉਣਾ ਕਿ ਕਿੰਨੇ ਕਤਲਾਂ ਤੋਂ ਬਾਅਦ ਇਹ ਸਰਕਾਰ ਜਾਗੂਗੀ, ਇਹ ਦੱਸੇ, ਕਿਉਂਕਿ ਕੁਝ ਦਿਨ ਪਹਿਲਾਂ ਹੀ ਇੱਕ ਕਤਲ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਵੀ ਇੱਕ ਪੈਲੇਸ 'ਚ ਹੋਇਆ ਸੀਗਾ, ਉਹਦਾ ਵੀ ਸਰ ਮੈਨੂੰ ਨਾਂ ਆਪਣਾ ਸਰਪੰਚ ਆ ਜਰਮਨ ਸਿੰਘ ਸੀ। ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਲੱਕੀ ਦਾ ਹੋਇਆ, ਮਤਲਬ ਇਹ ਅਣਗਿਣਤ ਹੈ। ਔਰ ਤੁਸੀਂ ਇਹ ਵੇਖੋ ਕਿ ਕੱਲ੍ਹ ਜੋ ਇਹ ਵਾਕਿਆ ਹੋਇਆ ਹੈ, Honourable Punjab and Haryana High Court ਨੂੰ ਲਾਅ ਐਂਡ ਆਰਡਰ ਤੇ ਮੀਟਿੰਗਾਂ ਲੈਣੀਆਂ ਪੈ ਰਹੀਆਂ ਨੇ। ਕੋਰਟ ਉਦੋਂ ਦਖਲ ਦਿੰਦੀ ਆ ਜਦੋਂ ਇਹ ਮਹਿਸੂਸ ਕਰੇ, ਜੱਜ ਸਾਹਿਬ ਮਹਿਸੂਸ ਕਰਨ ਕਿ ਸਰਕਾਰ ਫੇਲ ਹੋ ਗਈ ਹੈ। ਔਰ ਮੈਂ ਇੱਕ ਦਿਨ ਹੀਅਰਿੰਗ 'ਚ ਆਪ ਸ਼ਾਮਿਲ ਸਾਂ, ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ, ਜਸਟਿਸ ਅਨੂਪਿੰਦਰ ਗਰੇਵਾਲ ਸਾਹਿਬ ਨੇ ਡੀਜੀਪੀ ਸਾਹਿਬ ਦੀ, ਗੌਰਵ ਯਾਦਵ ਦੀ ਇਸ ਗੱਲ ਦੀ ਖਿਚਾਈ ਕੀਤੀ ਕਿ ਤੁਸੀਂ ਕਹਿ ਰਹੇ ਹੋ ਪੰਜਾਬ 'ਚ ਆਲ is well, SSP Mohali ਦੇ ਦਫ਼ਤਰ ਦੇ ਸਾਹਮਣੇ ਗੋਲੀ ਚੱਲ ਗਈ, ਬੰਦਾ ਮਾਰਤਾ ਤੇ ਤੁਹਾਡੀ ਪੁਲਿਸ ਸੁੱਤੀ ਸੀ। ਰਾਣਾ ਬਲਾਚੌਰੀਏ ਦਾ ਕੇਸ ਹੋਇਆ। ਕੱਲ੍ਹ ਦਾ ਤੁਸੀਂ ਇਹ ਵਾਕਿਆ ਵੇਖੋ, ਮੈਂ ਆਹ ਗੂਗਲ ਮੈਪ ਚੋਂ ਕੱਢ ਕੇ ਲੈ ਕੇ ਆਇਆ ਕਿ ਸ਼ਾਇਦ ਤੁਹਾਨੂੰ ਸਮਝ ਆਵੇ ਗੱਲ। ਆਹ ਸਿੱਧੂ ਫਾਰਮ ਹੈ ਜੀ, ਇਹ ਮੇਨ ਰੋਡ ਹੈ ਜੀ, ਇਹ ਹਰੀਕੇ ਤਰਨਤਾਰਨ ਸਾਹਿਬ ਦੀ ਜਿਹੜੀ ਮੇਨ ਰੋਡ ਆ, ਆਹ ਸਿੱਧੂ ਫਾਰਮ ਹੈ। 150 ਮੀਟਰ ਦੀ ਦੂਰੀ 'ਚ ਸਾਹਮਣੇ, 150 ਮੀਟਰ, ਸੀਆਈਏ ਸਟਾਫ ਤਰਨਤਾਰਨ ਦਾ ਥਾਣਾ, ਐਸਐਸਪੀ ਤੇ ਡੀਸੀ ਦੇ ਰੈਜ਼ੀਡੈਂਸ ਨੇ 150 ਮੀਟਰ ਤੇ, ਤੇ ਡੀਆਈਜੀ ਦਾ ਕੈਂਪ ਆਫਿਸ ਹੈ ਉੱਥੇ। 2 ਦਿਨ ਡੀਆਈਜੀ ਸਾਹਿਬ ਇੱਥੇ ਬਹਿੰਦੇ ਆ।
ਇੱਥੋਂ ਥੋੜੀ ਦੂਰੀ 'ਚ ਆਹ ਕੋਰਟ ਕੰਪਲੈਕਸ ਹੈ, ਤੁਸੀਂ ਸਮਝੋ ਮਸਾਂ 700-800 ਮੀਟਰ ਤੇ ਕੋਰਟ ਕੰਪਲੈਕਸ, ਜਿੱਥੇ 10-15 ਜੱਜ ਸਾਹਿਬਾਨਾਂ ਦੀ ਰਿਹਾਇਸ਼ ਹੈ। ਸੈਸ਼ਨ ਜੱਜ ਸਾਹਿਬ ਤੇ ਹੋਰ ਸਾਰੇ ਜੱਜ ਸਾਹਿਬਾਨ ਇੱਥੇ ਬਹਿੰਦੇ ਆ। ਇੱਥੇ ਐਸਐਸਪੀ ਦਾ ਦਫ਼ਤਰ ਹੈ, ਡੀਸੀ ਦਾ ਦਫ਼ਤਰ ਹੈ, ਹਜ਼ਾਰਾਂ ਦੀ ਗਿਣਤੀ 'ਚ, ਤਾਦਾਦ 'ਚ ਲੋਕ ਇੱਥੇ ਆਉਂਦੇ ਆ। ਮੋਸਟ ਪ੍ਰੋਟੈਕਟਿਡ ਜਾਂ ਸਭ ਤੋਂ ਸੈਂਸਿਟਿਵ ਇਲਾਕਾ ਕੋਰਟ ਕੰਪਲੈਕਸ ਔਰ ਡੀਸੀ ਐਸਐਸਪੀ ਦੀ ਰਿਹਾਇਸ਼ ਮੰਨਿਆ ਜਾਂਦਾ। ਉਹਦੇ ਸਾਹਮਣੇ ਜੇ AK-47 ਦੇ ਫਾਇਰ ਹੋ ਰਹੇ ਆ, ਸਿਰ 'ਚ ਗੋਲੀਆਂ ਮਾਰੀਆਂ ਜਾ ਰਹੀਆਂ, ਔਰ ਇਹ ਦੂਜਾ ਮੌਕਾ ਹੈ ਕਿ ਇਹ ਜਿਹੀ ਕਤਲ, ਬਰੋਡ ਡੇਲਾਈਟ ਮਰਡਰ, ਤੇ ਸਰਕਾਰ ਸੁੱਤੀ ਆ। ਕਿ ਡੀਜੀਪੀ ਸਾਹਿਬ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਕਰ ਰਹੇ ਆ ਕਿ ਅਸੀਂ ਜੀ ਥਾਣੇਦਾਰ ਸਸਪੈਂਡ ਕਰਤਾ, ਡੀਐਸਪੀ ਸਸਪੈਂਡ ਕਰਤਾ? ਮੈਂ ਕਹਿੰਦਾ ਜੇ ਸਸਪੈਂਸ਼ਨ ਹੋਣੀ ਚਾਹੀਦੀ ਤੇ ਉੱਤੋਂ ਹੋਵੇ। Temporary DGP, ad hoc DGP, ਉਹ ਆਪਦੀ ਕੁਰਸੀ ਬਚਾਉਣ ਤੇ ਹੈ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਤੇ ਨਹੀਂ ਹੈ। ਬਾਰਡਰ ਸਟੇਟ ਹੋਵੇ ਔਰ 550 ਕਿਲੋਮੀਟਰ ਦਾ ਇੰਡੋ ਪਾਕ ਬਾਰਡਰ ਨਾਲ ਤੁਹਾਡੀਆਂ ਆ ਲਾਈਨ ਹੋਵੇ, ਲਾਈਨ ਆਫ ਕੰਟਰੋਲ, ਔਰ ਤੁਹਾਡਾ ਉੱਥੇ ਹਾਲਾਤ ਕੀ ਲਾਅ ਐਂਡ ਆਰਡਰ ਦੇ ਬਣੇ? ਔਰ ਮੈਂ ਆ ਹੁਣੇ ਆ ਵੀਰ ਜਿਹੜਾ ਉੱਤੇ ਦਾਖਲ ਹੈ ਜਰਮਨ, ਉਹਦਾ ਭਰਾ ਹੀ ਹੈ। ਉਹਨਾਂ ਨੇ, ਕਿਉਂਕਿ ਆਪ ਉਹ ਥੱਲੇ ਨਹੀਂ ਆ ਸਕਦੇ, ਕੁਝ ਅਸੀਂ ਰਿਕਾਰਡ ਵੀ ਕੀਤਾ, ਤੁਹਾਨੂੰ ਦੇਣਗੇ। ਉਹ ਹੈਰਾਨ ਪਰੇਸ਼ਾਨ ਹੈ। ਇਹ ਮੁੱਖ ਗਵਾਹ ਹੈ ਜੀ ਕੱਲ ਦੇ ਮਰਡਰ ਦਾ, ਤੇ ਕਹਿੰਦੇ ਜੀ ਉਹਨੂੰ ਕੋਈ ਸਿਕਿਉਰਿਟੀ ਨਹੀਂ। ਤੁਸੀਂ ਕੀ ਆਹ ਮੁੰਡਾ ਵੀ ਮਰਵਾਉਣਾ ਹੁਣ ਪੁਲਿਸ ਨੇ? ਕਿਉਂਕਿ ਜੇ ਇਸ ਬੰਦੇ ਨੇ ਇਹ ਅੱਜ ਪੋਸਟ ਪਾਈ ਆ, ਜਿਹੜੀ ਚੈਨਲ ਤੁਹਾਡੇ ਚਲਾ ਰਹੇ ਆ ਲਖਵੀਰ ਲੰਡੇ ਦੇ, ਉਹਦਾ ਟੈਰਰਿਸਟ ਆਰਗੇਨਾਈਜੇਸ਼ਨਾਂ 'ਚ, ਆਈਐਸਆਈ 'ਚ ਕਿੰਨੀ ਉਹਦੀ ਪੈਠ ਹੈ, ਸਾਰੇ ਤੁਸੀਂ ਜਾਣਦੇ ਹੋ। ਔਰ ਅੱਜ ਪੋਸਟ ਪਾ ਕੇ ਕਹਿ ਰਿਹਾ, ਕਿਹੜਾ ਕਹਿੰਦਾ ਸੀ AK-47 ਨਹੀਂ ਚੱਲ ਸਕਦੀ, ਚੱਲੀ ਆ। ਗ੍ਰਨੇਡ ਹਮਲੇ ਮੰਦਰਾਂ 'ਚ ਜਾਂ ਕੋਈ ਇੱਕ ਧਰਮ ਨੂੰ ਦੂਜੇ ਧਰਮ ਨਾਲ, ਉਹ ਕੱਲ੍ਹ ਪਰਸੋਂ ਗੋਲੀਆਂ ਚੱਲ ਰਹੀਆਂ ਸੀਗੀਆਂ, ਵੀਡੀਓ ਬਣਾਈ ਜਾ ਰਹੀ ਸੀ ਕਿ ਇੱਥੇ ਕਮਿਊਨਲ ਹਾਰਮਨੀ, ਜਿਹੜਾ ਭਾਈਚਾਰਕ ਸਾਂਝ ਨੂੰ ਖਤਰੇ 'ਚ ਪਾਉਣਾ। ਮੇਰਾ ਇਸ ਲਈ ਪਹਿਲੀ ਡਿਮਾਂਡ ਕਿ ਜੇ 150 ਮੀਟਰ ਦੀ ਦੂਰੀ ਤੇ ਕੋਰਟ ਕੰਪਲੈਕਸ, ਡੀਸੀ, ਐਸਐਸਪੀ ਦਾ ਦਫ਼ਤਰ ਨਹੀਂ ਮਹਿਫੂਜ਼, ਤੇ ਆਮ ਲੋਕਾਂ ਦਾ ਕੀ ਹਾਲ ਹੋਣਾ? ਔਰ ਇਹ ਉਹ ਲੋਕ ਨੇ ਜਿਨ੍ਹਾਂ ਦੇ ਗੋਲੀਆਂ 'ਚ ਮਾਰਿਆ ਗਿਆ, ਜਿਹੜੇ ਸਰਕਾਰੇ ਦਰਬਾਰੇ 'ਚ ਜਿਨ੍ਹਾਂ ਦੀਆਂ ਫੋਟੋਆਂ ਇਹ ਲਾਲਜੀਤ ਭੁੱਲਰ ਦੇ ਨਜ਼ਦੀਕੀ ਮੰਨੇ ਜਾਂਦੇ ਆ। ਲੱਕੀ ਮਾਰਿਆ ਜਲੰਧਰ ਤੋਂ, ਸੀਐਮ ਸਾਹਿਬ ਦੇ ਨਜ਼ਦੀਕੀ ਮੰਨਿਆ ਜਾਂਦਾ ਆ। ਦੂਜਾ ਸਰਪੰਚ ਮਾਰਿਆ, ਉਹ ਵੀ ਸਰਕਾਰ ਦੇ ਨੇੜੇ। ਜੇ ਉਹ ਨਹੀਂ ਸੇਫ ਤੇ ਆਮ ਲੋਕਾਂ ਦਾ ਕੀ ਬਣੂਗਾ? ਇਸ ਲਈ collapse of law and order, ਜੰਗਲ ਰਾਜ, ਔਰ ਇਮੀਡੀਏਟਲੀ ਇਸ ਪਰਿਵਾਰ ਨੂੰ, ਹਰਪਿੰਦਰ ਸਿੰਘ ਸਰਪੰਚ ਦੇ ਸਮੁੱਚੇ ਪਰਿਵਾਰ ਨੂੰ ਸਿਕਿਉਰਿਟੀ, ਆ ਮੁੱਖ ਗਵਾਹ ਜਰਮਨ ਨੂੰ ਸਿਕਿਉਰਿਟੀ, ਇਹਨਾਂ ਦੀ ਸੇਫਟੀ ਸਿਕਿਉਰਿਟੀ ਯਕੀਨੀ ਬਣਾਈ ਜਾਵੇ ਔਰ ਪਰਿਵਾਰ ਨੂੰ ਜਸਟਿਸ ਦਿੱਤਾ ਜਾਵੇ ਜੋ ਸਰਕਾਰ ਤੋਂ ਨਹੀਂ ਦਿੱਤਾ ਜਾਣਾ। ਮੈਂ ਇਹ ਵੀ ਕਹਿਣਾ।
24 ਘੰਟੇ ਹੋ ਚੁੱਕੇ ਜੀ, 24 ਘੰਟੇ ਤੋਂ ਜ਼ਿਆਦਾ ਹੋ ਚੁੱਕੇ, ਹਾਲੇ ਤੱਕ ਪੁਲਿਸ ਦੀ ਹੱਥ ਖਾਲੀ ਹੈ।
ਨਹੀਂ, ਪੁਲਿਸ ਨੇ ਹੁਣ ਦੱਸਾਂ ਕੀ ਕਰਨਾ ਜੀ, ਅਫਸੋਸ ਨਾਲ ਕਹਿਣਾ ਪੈਂਦਾ, ਦੋ ਤਿੰਨ ਨੂੰ ਫੜਨਗੇ, ਉਹਨਾਂ ਦੇ ਗੋਲੀ ਮਾਰਨਗੇ ਲੱਤਾਂ 'ਚ ਤੇ ਕਹਿਣਗੇ ਅਸੀਂ ਫੜ ਲਿਆ। ਹੁਣ ਇਹ ਗੱਲ ਦੀ ਤਸਦੀਕ ਕੌਣ ਕਰੂ? ਫੇਕ ਐਨਕਾਊਂਟਰ ਇੱਕ ਹੋਊਗਾ, ਮਗਰ ਕੀ ਅਸਲੀ ਬੰਦੇ ਫੜੇ ਜਾ ਰਹੇ ਆ? ਆਨਸਰ is ਨੋ, ਕਿਉਂਕਿ ਤੁਸੀਂ ਤਾਂ ਆ ਜਿਹੜਾ ਪਿਛਲਾ ਸਰਪੰਚ ਮਾਰਿਆ ਸੀ ਆਪ ਵਾਲਾ ਜਰਮਨਜੀਤ, ਉਹਦੇ ਵੇਲੇ ਵੀ ਕਿਹਾ ਸੀ ਅਸੀਂ ਤਾਂ ਫੜ ਲਏ। ਦੇਖੋ, ਡੀਜੀਪੀ ਇੱਕ ਪ੍ਰੈਸ ਕਾਨਫਰੰਸ ਕਰਦਾ, ਪ੍ਰਹਾਰ 1, ਪ੍ਰਹਾਰ 2। ਯਾਰ, ਫਿਲਮ ਹੀ ਬਣਾ ਲਓ ਫਿਰ ਤੁਸੀਂ, because law and order 'ਚ ਤੁਸੀਂ ਨਹੀਂ ਧਿਆਨ ਦੇ।